ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਦੋ ਦਿਨ ਹੋ ਗਏ ਆਪਾਂ ਤੋਂ ਬਲੌਗ ਪਾਏ ਨਹੀਂ ਗਏ ਹੈਗੇ, ਤੇ ਆਪਾਂ ਬਿਜੀ ਸੀ ਥੋੜ੍ਹੇ ਜਿਹੇ ਕਿਤੇ। ਤੇ ਅੱਜ ਸਵੇਰੇ ਸਵੇਰੇ ਚੱਲੇ ਆਪਾਂ ਪਹਿਲਾਂ ਅਚਾਰ ਲੈਣ, ਤੇ ਉਸ ਤੋਂ ਬਾਅਦ ਘਰੇ ਜਾ ਕੇ ਨਵਾਵਾਂਗੇ ਮੱਝਾਂ, ਕਿਉਂਕਿ ਉਸ ਤੋਂ ਬਾਅਦ ਫਿਰ ਲਾਈਟ ਚਲੀ ਜਾਂਦੀ ਹੈਗੀ। ਹੁਣ ਹਾੜੀਆਂ ਦਾ ਟਾਈਮ ਹੈਗਾ, ਤੇ ਤਾਂ ਕਰਕੇ ਨੌ ਵਜੇ ਸਵੇਰੇ ਲਾਈਟ ਚੱਲ ਜਾਂਦੀ ਹੁੰਦੀ ਹੈਗੀ, ਕਿਉਂਕਿ ਸਪਾਰਕ ਸਪੂਰਕ ਵੱਜਣ ਦਾ ਡਰ ਰਹਿੰਦਾ ਹੈਗਾ। ਤੇ ਅਚਾਰ ਪੱਟ ਕੇ ਜਾਣ ਸਾਰ ਨਵਾਵਾਂ ਮੱਝਾਂ, ਤੇ ਪਹਿਲਾਂ ਆਪਾਂ ਅੱਗੇ ਖੇਤ ਅਚਾਰ ਲੈਣ। ਅੱਜ ਮੌਸਮ ਵੀ ਠੰਡਾ, ਕੱਲ੍ਹ ਵੀ ਬਹੁਤ ਹਨੇਰੀ ਚੱਲੀ ਆ, ਨਾਲੇ ਮੀਂਹ ਵੀ ਪੈ ਗਿਆ ਸੀ ਰਾਤ। ਆਥਣੇ ਤੇ ਕੱਲ੍ਹ ਮੀਂਹ ਆ ਗਿਆ ਸੀ ਵਧੀਆ, ਵੀ ਧਰਤੀ ਜਿਹੀ ਗਿੱਲੀ ਕਰਕੇ ਗਿਆ। ਇਹ ਆ ਗਿਆ ਜੀ ਆਪਣਾ ਬਲਦ, ਤੇ ਆ ਸਾਹਮਣੇ ਆ ਗਈ ਆਪਣੀ ਕਣਕ, ਖੂੰਜੇ 'ਚ ਅਚਾਰ ਵਾਲਾ ਟੋਆ। ਇਹਨੂੰ ਇੱਥੇ ਹੁਣ ਬੰਨਾਂਗੇ ਬਲਦ ਨੂੰ, ਫਿਰ ਅਚਾਰ ਪੱਟਾਂਗੇ, ਫਿਰ ਬੋਰੀਆਂ 'ਚ ਭਰਾਂਗੇ, ਫਿਰ ਰੇਹੜੇ 'ਚ ਲੱਦਾਂਗੇ, ਫਿਰ ਘਰੇ ਜਾਵਾਂਗੇ। ਖੜ ਜਾ। ਹੈ ਆ ਜਾ। ਇੱਥੇ ਬੰਨਾਂਗੇ ਕੁਰਸੀ ਨਾਲ ਆਪਾਂ ਬਲਦ ਆਪਣਾ। ਆ ਜਾ ਓਏ। ਬੰਨ੍ਹਤਾ ਜੀ ਬਲਦ, ਤੇ ਚੱਲਦੇ ਹਾਂ ਹੁਣ ਸੈਲੇ ਵਾਲੇ ਟੋਏ ਕੋਲੇ। ਬਸ ਆਪਣਾ ਦੋ ਕੁ ਮਹੀਨਿਆਂ ਦਾ ਅਚਾਰ ਹੋਰ ਰਹਿ ਗਿਆ, ਤੇ ਜਦੋਂ ਨੂੰ ਅਗਲਾ ਅਚਾਰ ਪਾਉਣਾ ਗਾ ਉਦੋਂ ਨੂੰ ਆਪਣਾ ਅਚਾਰ ਮੁੱਕੂ ਬਸ। ਵੀ ਕੱਲ੍ਹ ਹਨੇਰੀ ਨਾਲ ਆਪਣੇ ਕਾਗਜ਼ ਜਿਹਾ ਖਿੰਡ ਗਿਆ।
ਬਸ ਥੋੜਾ ਟਾਈਮ ਹੀ ਆਪਾਂ ਚਾਰ ਪੱਟਾਂ, ਫਿਰ ਆਪਣਾ ਕੱਲ ਨੂੰ ਸ਼ਾਇਦ, ਹਾਂ ਕੱਲ ਨੂੰ ਆਪਣਾ ਸੀਰੀ ਆ ਜਾਊਗਾ। ਫਿਰ ਥੋੜਾ ਜਿਹਾ ਕੰਮ ਹੋਰ ਵੰਡਿਆ ਜਾਊ ਸਾਡਾ ਤਿੰਨ ਜਣਿਆਂ 'ਚ, ਹੁਣ ਦੋ 'ਚ ਵੰਡਿਆ ਹੋਇਆ। ਪਹਿਲਾਂ ਲਾਈਏ ਮਾਂਜਾ, ਮਾਂਜਾ ਮਾਰ ਕੇ ਸਫਾਈ ਕਰਕੇ ਸਾਰੀ ਉਰੇ ਫਿਰ ਪੱਟਾਂਗੇ ਚਾਰ। ਲਓ ਜੀ, ਤੇ ਪੱਟ ਲਿਆ ਆਪਾਂ ਚਾਰ, ਤੇ ਹੁਣ ਭਰਦੇ ਹਾਂ ਆਪਾਂ ਬੋਰੀਆਂ 'ਚ। ਬੋਰੀਆਂ ਭਰ ਕੇ ਫਿਰ ਧਰਾਂਗੇ ਰੇੜੇ 'ਚ, ਫਿਰ ਘਰ ਨੂੰ। ਮੇਰੀ ਗੱਡੀ ਆਪਣੀ। ਲਓ ਜੀ, ਤੇ ਦੁਪਹਿਰ ਵਾਲੀ ਚਾਹ ਚੂ ਅਸੀਂ ਪੀ ਲਈ, ਤੇ ਹੁਣ ਇਹਨਾਂ ਨੂੰ ਕਰਦੇ ਆਪਾਂ ਸੰਨੀ। ਅੱਜ ਗੋਹਾ ਵੀ ਚੱਕਣ ਵਾਲਾ ਪਿਆ, ਹੁਣ ਦੇਖ ਲਾਂਗੇ, ਇਕੱਠਾ ਕਰ ਦਾਂਗੇ ਇੱਥੇ ਹੱਥ ਨੇ, ਕੱਲ ਨੂੰ ਹੀ ਦੇਖਾਂਗੇ ਇਹਨੂੰ। ਤੇ ਨੀਰ ਵਾਲੀ ਸੁਭਾਅ ਦਾ ਆਪਣੀ। It is too much big. ਮੇਰੇ ਜਿੰਨੀ ਤਾਂ ਡੂੰਘੀ ਹੈਗੀ। ਬਸ ਹਜੇ ਇੱਕ ਦੋ ਤਿੰਨ ਖਾਣ ਤੂੜੀ ਦੇ ਚਾਰੇ ਗਏ ਨੇ, ਹਜੇ ਬਹੁਤ ਜ਼ਿਆਦਾ ਪਈ ਹੈਗੀ, ਤਾਂ ਕਰਕੇ ਤੂੜੀ ਤਾੜੀ ਆਪਾਂ ਐਤਕੀ ਕਰਦੇ ਨਹੀਂ ਹੈਗੇ। ਜੇ ਕਰੀਆਂ ਬਸ ਪੰਜ ਸੱਤ ਕੁ ਟਰਾਲੀਆਂ ਕਰਾਂਗੇ ਆਪਦੀਆਂ। ਪਾਈਏ ਤੂੜੀ। ਹੂੰ। ਹਾਂਜੀ, ਤੇ ਪੰਜ ਵੱਜ ਗਏ ਤੇ ਲਾਈਟ ਆ ਗਈ, ਪੱਖਾ ਚੱਲ ਪਿਆ। ਤੇ ਹੁਣ ਇਹਨਾਂ ਨੂੰ ਨਮਾ ਦਈਏ ਪਹਿਲਾਂ, ਤੇ ਨਮਾ ਕੇ ਧਾਰਾਂ ਚੋਵਾਂਗੇ। ਗੋਹਾ ਮੋੜ ਗਿਆ। ਹੇ ਹਿਓ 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 ਹਿਓ।
ਹਾਂਜੀ, ਤੇ ਮੱਝਾਂ ਨਵ੍ਹਾਤੀਆਂ, ਕੱਢਤੀਆਂ ਬਲੈਕ ਬਲੈਕ। ਤੇ ਇਸ ਤੋਂ ਬਾਅਦ ਹੁਣ ਇਹਨਾਂ ਨੂੰ ਚੋਣ ਲੱਗ ਦਿਆਂਗੇ। ਟਾਈਮ ਸਾਢੇ ਪੰਜ ਹੋ ਗਏ। ਲਓ ਪਿਓ ਪਿਓ। ਇਹ ਨਹੀਂ ਨਵ੍ਹਾਏ ਹੈਗੇ, ਇਹਨਾਂ ਨੂੰ ਤੜਕੇ ਨਵ੍ਹਾਉਣਾ ਹੁੰਦਾ ਆਪਾਂ। ਇਹ ਤੜਕੇ ਅੱਜ ਨਵ੍ਹਾਈਆਂ ਨਹੀਂ ਗਈਆਂ ਕਿਉਂਕਿ ਲਾਈਟ ਪਹਿਲਾਂ ਚੱਲੀ ਗਈ ਸੀ ਅੱਜ, ਸੋ ਤਾਂ ਕਰਕੇ ਇਹਨਾਂ ਨੂੰ ਹੁਣ ਨਵ੍ਹਾਇਆ ਅੱਜ। ਵੈਸੇ ਦੋ ਟਾਈਮ ਨਵ੍ਹਾਉਣੇ ਮੱਝਾਂ ਨੂੰ ਆਪਾਂ। ਹਾਂਜੀ, ਤੇ ਲੱਗ ਗਏ ਧਾਰਾਂ ਚੋਣ। ਚਲੋ ਜੀ, ਖਿੱਚ ਲਾ ਦੁੱਧ। ਫਿਰ ਉਹਦੀ ਵਾਰੀ ਲਾਸਟ ਵਾਲੀ ਦੀ, then ਇਹਦੀ, then ਉਹਦੀ। ਓਏ ਓਏ, ਖੜ ਜਾ, ਫੂਸਾਂ ਜੀ ਮਰੀ ਜਾਂਦੀ ਆ। ਦਿੰਨਾ ਧਾਰ ਹੁਣ ਤੈਨੂੰ ਵੀ, ਖੜ ਜਾ ਇੱਕ ਮਿੰਟ। ਲਓ ਜੀ, ਤੇ ਧਾਰਾਂ ਚੋ ਲੀਆਂ ਤੇ ਹੁਣ ਚੱਲਦੇ ਹਾਂ ਡੈਰੀ 'ਚ ਦੁੱਧ ਪਾਉਣ। ਟੰਗ ਲਈ ਕੇਨੀ ਇੱਧਰ। ਹਾਂਜੀ, ਤੇ ਪਹੁੰਚ ਗਏ ਆਪਾਂ ਡੈਰੀ 'ਚ ਸਭ ਤੋਂ ਪਹਿਲਾਂ।
ਗੁਣ ਹੋਰ ਨਾਹੀ ਕੋਏ। ਨਾ ਕੋ ਹੋਆ ਨਾ ਕੋ ਹੋਏ, ਏਵਡ ਆਪ ਏਵਡ ਤੇਰੀ ਦਾਤ। ਜਿਨ ਦਿਨ ਕਰਕੇ ਕੀ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ।